ਜੋਤੀ ਤੁਹਾਡੇ ਸਟੂਡੀਓ ਆਵੇ, ਉਹਨੂੰ ਪੁੱਛ ਲਿਓ, ਮੈਂ ਫੋਨ ਤੇ ਪਹਿਲਾਂ ਸਮਝਾਇਆ ਵੀ ਸੀਗਾ। ਸਭ ਤੋਂ ਜ਼ਿਆਦਾ ਮੈਨੂੰ ਗੁੱਸਾ ਉਦੋਂ ਆਇਆ, ਫਿਰ ਮੈਂ ਬੋਲਿਆ ਜਦੋਂ ਇੰਗਲੈਂਡ ਵਿੱਚ ਜਾ ਕੇ ਹਰ ਸ਼ਹਿਰ ਦੇ ਵਿੱਚ ਇਹਨਾਂ ਨੇ ਆਪਣੇ ਆਪਣੇ ਵਿਆਹਾਂ ਵਾਲੇ ਸਿਸਟਮ ਰੱਖੇ ਹੋਏ ਨੇ, ਉਹ ਪੱਟਾਂ ਤੇ ਹੱਥ ਮਾਰ-ਮਾਰ ਕੇ ਤੇ ਕਹਿਣ ਲੱਗ ਪਈ ਮੇਰਾ ਯਾਰ ਆ, ਮੇਰਾ ਫਲਾਨਾ ਆ। ਮੈਂ ਤਾਂ ਦੇਖੇ ਹੋਏ ਆ ਦਿਨ ਉਹ। ਮੈਂ ਕਿਹਾ ਉਸ ਮਾਲਕ ਦਾ ਸ਼ੁਕਰ ਕਰੋ, ਤੁਹਾਨੂੰ ਨਾਮ ਦਿੱਤਾ, ਸ਼ੋਹਰਤ ਦਿੱਤਾ। ਕਲਾਕਾਰ ਐਸੇ ਵੀ ਨੇ, ਸੌਰੀ ਟੂ ਸੇ, ਕਈਆਂ ਨੇ ਕਹਿਣਾ ਯਾਰ ਇਹ ਬੰਦਾ ਸਾਰਾ ਕੁਝ ਹੀ ਬੋਲ ਜਾਂਦਾ।
ਚਲੋ ਇਹ ਤਾਂ ਗੱਲਾਂ ਭਾਜੀ ਹੋ ਗਈਆਂ ਪਾਕਿਸਤਾਨੀ ਆਰਟਿਸਟਾਂ ਦੀਆਂ। ਤੇ ਮੈਂ ਇੱਕ ਹੋਰ ਚੀਜ਼ ਦੇਖੀ ਕਿ ਤੁਸੀਂ ਨਾ ਬਹੁਤ ਵਾਰ ਇੰਡੀਅਨ ਆਰਟਿਸਟ ਜਿਹੜੇ ਆਪਣੇ ਪੰਜਾਬ ਦੇ ਆਰਟਿਸਟ ਨੇ ਉਹਨਾਂ ਬਾਰੇ ਵੀ ਕਾਫੀ ਵਾਰ ਬੋਲਦੇ ਰਹਿੰਦੇ ਹੋ। ਈਵਨ ਕਿ ਇਕੱਲੇ ਆਰਟਿਸਟ ਨਹੀਂ ਬਲਕਿ ਤੁਸੀਂ ਹਰ ਮੁੱਦੇ ਦੇ ਉੱਤੇ ਗੱਲ ਕਰਦੇ ਹੋ, ਭਾਵੇਂ ਉਹ ਕੋਈ ਸੋਸ਼ਲ ਮੁੱਦਾ ਹੈ, ਭਾਵੇਂ ਉਹ ਕੋਈ ਪੋਲੀਟੀਕਲ ਮੁੱਦਾ ਹੈ, ਭਾਵੇਂ ਉਹ ਕੋਈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਰਿਲੇਟਡ ਕੋਈ ਮੁੱਦਾ ਹੈ, ਹਰ ਇੱਕ ਗੱਲ ਦੇ ਉੱਤੇ ਤੁਸੀਂ ਮਤਲਬ ਕਿ ਬੜੇ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਹੋ। ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਗੱਲਬਾਤ ਤੁਹਾਡੀ ਵਾਇਰਲ ਹੋਈ ਸੀਗੀ, ਬਹੁਤ ਸਾਰੀਆਂ ਵੀਡੀਓਜ਼ ਉਹਦੀਆਂ ਸਾਹਮਣੇ ਆਈਆਂ ਸੀ, Jyoti Nooran ਜਿਹੜੀਆਂ ਇੱਕ ਸੂਫੀ ਆਰਟਿਸਟ ਨੇ ਪੰਜਾਬ ਦੀਆਂ, ਉਹਨਾਂ ਬਾਰੇ ਵੀ ਤੁਸੀਂ ਕਾਫੀ ਕੁਝ ਬੋਲਦੇ ਹੋ। ਕੀ ਉਹਨਾਂ ਬਾਰੇ ਕੀ ਖਿਆਲਾਤ ਨੇ? ਉਹਨਾਂ ਨਾਲ ਕਦੇ ਮੁਲਾਕਾਤ ਹੋਈ ਹੈ, ਕੋਈ ਐਕਸਪੀਰੀਅੰਸ ਮਾੜਾ ਹੋਇਆ ਜਾਂ ਕੋਈ ਐਸੀ ਗੱਲਬਾਤ ਹੈਗੀ ਜਿਹੜੀ ਤੁਸੀਂ ਕਰਨੀ ਚਾਹੁੰਦੇ ਹੋ?
ਦੇਖੋ ਉਹ ਬੱਚੀਆਂ ਨੇ ਭਾਜੀ, ਤੁਹਾਨੂੰ ਸ਼ਾਇਦ ਨਹੀਂ ਪਤਾ, ਉਹ ਸਾਡੇ ਪਿੰਡ ਵਿੱਚ ਵੀ ਰਹੀਆਂ ਨੇ, ਸਾਡੇ ਹੱਥਾਂ ਵਿੱਚ ਪਲੀਆਂ ਹੋਈਆਂ ਕੁੜੀਆਂ ਨੇ। ਲੋਕਾਂ ਨੂੰ ਤਾਂ ਬਾਅਦ ਚ ਪਤਾ ਲੱਗਦਾ ਜਦੋਂ Jyoti Nooran ਬਣ ਗਈਆਂ, ਸਟਾਰ ਬਣ ਗਈਆਂ, ਪਰ ਮੇਰੇ ਇਹਨਾਂ ਹੱਥਾਂ 'ਚ ਅਸੀਂ ਉਹ ਪਲੀਆਂ ਹੋਈਆਂ ਕੁੜੀਆਂ ਨੇ। ਮੈਨੂੰ ਚਾਚਾ ਜੀ ਕਹਿੰਦੀਆਂ ਨੇ ਸਾਰੀਆਂ, ਤਿੰਨੇ ਹੀ ਭੈਣਾਂ ਹੈ ਨਾ, ਚਾਰੇ ਹੀ ਐਕਚੁਅਲੀ। ਤੇ ਕੋਈ ਉਹਨਾਂ ਨਾਲ ਪਰਸਨਲ ਨਹੀਂ, ਕੋਈ ਮੇਰੀ ਰੰਜਿਸ਼ ਨਹੀਂ ਹੈਗੀ ਪਰਸਨਲ। ਮੈਂ ਜਦੋਂ ਤੁਸੀਂ ਤੇ ਸਾਰਿਆਂ ਨੇ ਵੀਡੀਓ ਦੇਖੀ ਆ, ਸਾਰੇ ਸਰੋਤਿਆਂ ਨੇ, ਪਰ ਵੀਡੀਓ ਤੋਂ ਪਹਿਲਾਂ ਬੇਸ਼ੱਕ ਜਦੋਂ ਵੀ ਕਿਤੇ ਜੋਤੀ ਨਹੀਂ ਤੇ ਜੋਤੀ ਤੁਹਾਡੇ ਸਟੂਡੀਓ ਆਵੇ, ਉਹਨੂੰ ਪੁੱਛ ਲਿਓ, ਮੈਂ ਫੋਨ ਤੇ ਪਹਿਲਾਂ ਸਮਝਾਇਆ ਵੀ ਸੀਗਾ। ਮੈਂ ਕਿਹਾ ਬੇਟਾ ਦੇਖ, ਹਰ ਘਰ ਦੇ ਵਿੱਚ ਪ੍ਰੋਬਲਮ ਹੁੰਦੀ ਆ, ਤੁਸੀਂ ਸ਼ੁਕਰ ਕਰੋ ਸੋਹਣੇ ਮਾਲਕ ਦਾ ਜਿਨ੍ਹਾਂ ਨੇ ਤੁਹਾਨੂੰ, ਕਿਉਂਕਿ ਮੈਂ ਤਾਂ ਉਹ ਦਿਨ ਦੇਖੇ ਹੋਏ ਆ ਨਾ ਜਦੋਂ ਘਰ ਵਿੱਚ ਕੁਛ ਵੀ ਨਹੀਂ ਸੀ ਹੁੰਦਾ, ਲੋਕਾਂ ਨੂੰ ਤਾਂ ਨਹੀਂ ਪਤਾ, ਮੈਂ ਤਾਂ ਦੇਖੇ ਹੋਏ ਆ ਦਿਨ ਉਹ। ਮੈਂ ਕਿਹਾ ਉਸ ਮਾਲਕ ਦਾ ਸ਼ੁਕਰ ਕਰੋ ਤੁਹਾਨੂੰ ਨਾਮ ਦਿੱਤਾ, ਸ਼ੋਹਰਤ ਦਿੱਤਾ, ਪੈਸਾ ਧੇਲਾ ਦਿੱਤਾ, ਕੋਠੀਆਂ ਕਾਰਾਂ ਦੇ ਦਿੱਤੀਆਂ, ਸ਼ੁਕਰ ਕਰੋ, ਪਰ ਤੁਸੀਂ ਅੱਜ ਫੁਕਰੀਆਂ ਮਾਰਨ ਲੱਗ ਗਏ ਹੋ। ਸਭ ਤੋਂ ਜ਼ਿਆਦਾ ਮੈਨੂੰ ਗੁੱਸਾ ਉਦੋਂ ਆਇਆ, ਫਿਰ ਮੈਂ ਬੋਲਿਆ ਜਦੋਂ ਇੰਗਲੈਂਡ ਵਿੱਚ ਜਾ ਕੇ ਉਹ ਪੱਟਾਂ ਤੇ ਹੱਥ ਮਾਰ-ਮਾਰ ਕੇ ਤੇ ਕਹਿਣ ਲੱਗ ਪਈ ਮੇਰਾ ਯਾਰ ਆ, ਮੇਰਾ ਫਲਾਨਾ ਆ, ਜਿਹਨੇ ਜੋ ਕਰਨਾ ਕਰ ਲਵੇ। ਫਿਰ ਉਹ ਆਪਣੇ ਮਾਂ ਪਿਓ ਨੂੰ ਜਿਹੜਾ ਬੱਚਾ ਭਾਜੀ ਕਹਿਣ ਜਦੋਂ ਕਮਾਉਣ ਲੱਗਦੇ ਆ ਨਾ, ਜਿਹੜਾ ਆਪਣੇ ਮਾਂ ਪਿਓ ਨੂੰ ਬਾਅਦ ਵਿੱਚ ਕਹਿਣ ਲੱਗ ਪਵੇ ਕਿ ਮੇਰੇ ਕੋਲੋਂ ਪੈਸੇ ਮੰਗਦੇ ਆ, ਮੇਰੇ ਪੈਸੇ ਤੇ ਨਿਗਾਹ ਆ, ਤੇ ਅਸੀਂ 10,000 ਦਿੱਤਾ ਤੇ ਉਹ ਕਿੱਥੇ ਗਿਆ 15। ਜਦੋਂ ਮਾਂ ਪਿਓ ਨੂੰ ਦੇ ਕੇ ਪੈਸੇ ਬੰਦਾ ਪੈਸੇ ਗਿਣਨ ਲੱਗ ਜਾਵੇ ਨਾ, ਜਿਹੜੇ ਇਸ ਦਿਨ ਦਿੱਤੇ ਸੀ ਉਹ ਕਿੱਥੇ ਗਏ ਪੈਸੇ, ਹਿਸਾਬ ਮੰਗਣ ਲੱਗ ਪਵੇ ਨਾ, ਤੇ ਮੇਰਾ ਖਿਆਲ ਹੈ ਕਿ ਉਸ ਤੋਂ ਬਦਕਿਸਮਤ ਮਾਂ ਬਾਪ ਨਹੀਂ ਕੋਈ ਹੋਣਾ।
ਹਿਸਾਬ ਮੰਗਣ ਲੱਗ ਜੇ।
ਤੇ ਮੈਨੂੰ ਉਦੋਂ ਗੁੱਸਾ ਆਇਆ ਵੀ ਬੇਟਾ, ਮੈਂ ਫੇਰ ਵੀ ਸਮਝਾਇਆ, ਮੈਂ ਕਿਹਾ ਬੇਟਾ ਠੀਕ ਹੈ ਤੁਹਾਡਾ ਪਿਆਰ ਆ, ਤੂੰ ਇੱਕ ਛੱਡਿਆ ਦੂਜੇ ਨਾਲ ਚਲੇ ਗਈ, ਉਹ ਤੇਰੀ ਪਰਸਨਲ ਲਾਈਫ ਆ, ਪਰ ਸੋਸ਼ਲ ਮੀਡੀਆ ਤੇ ਇੱਦਾਂ ਥਾਪੀਆਂ ਮਾਰ ਮਾਰ ਕੇ ਨਾ ਕਹਿ ਵੀ ਮੇਰਾ ਯਾਰ ਆ, ਤੇ ਤੂੰ ਜੱਫੀਆਂ ਪਾ ਪਾ ਕੇ ਉਹਦੇ ਨਾਲ ਵਲਗਰ ਜਿਹੀਆਂ ਵੀਡੀਓ ਵੂਡੀਓ ਕਰਦੇ ਸੀਗੇ ਉਹ, ਹਨਾ।
ਸਹੀ ਹੈ,
ਤੇ ਮੈਂ ਕਿਹਾ ਜਿੱਥੇ ਲੋਕੀ ਦੇਖਦੇ ਉੱਥੇ ਤੇਰੇ ਮਾਂ ਤੇ ਤੇਰਾ ਪਿਓ, ਭੈਣਾਂ ਭਰਾਵਾਂ ਨੂੰ ਛੱਡੋ, ਮਾਂ ਤੇ ਤੇਰਾ ਪਿਓ, ਮੈਂ ਕਿਹਾ ਤੇਰਾ ਪਿਓ ਕਿੱਦਾਂ ਇਹ ਗੱਲਾਂ ਸੁਣਦਾ ਹੋਏਗਾ, ਤੇਰੀ ਮਾਂ ਕਿੱਦਾਂ ਇਹ ਗੱਲਾਂ ਸੁਣਦੀ ਹੋਏਗੀ ਸਾਡੀ ਕੁੜੀ ਨੇ ਕੀ ਜਲੂਸ ਕੱਢਿਆ ਦੁਨੀਆ ਪੂਰੀ ਦੇ ਵਿੱਚ, ਹਨਾ।
ਬਿਲਕੁਲ।
ਤੇ ਤਦ ਮੈਂ ਉਦੋਂ ਬੋਲਿਆ ਸੀਗਾ। ਫਿਰ ਇਹ ਬਾਅਦ 'ਚ ਦੂਸਰੀ ਵੀਡੀਓ ਮੈਂ ਬਣਾਈ ਸੀ ਜਦੋਂ ਫਿਰ ਕੋਈ ਫੋਟੋ ਖਿੱਚਣ ਆਇਆ ਸੀਗਾ ਤਾਂ ਉਹਦੇ ਹਸਬੈਂਡ ਉਹ ਲੜ ਲੁੜ ਪਏ ਸੀ ਤੇ ਕਿਰਪਾਨਾਂ ਕਰਪੂਨਾਂ ਕੱਢੀਆਂ। ਜਲੰਧਰ ਦੀ ਗੱਲ ਹੈ, ਗੈਸ ਸਟੇਸ਼ਨ ਦੀ ਕਿਤੇ ਸ਼ਾਇਦ, ਹੈ ਨਾ। ਤੇ ਫਿਰ ਮੈਂ ਬੋਲਿਆ ਸੀਗਾ, ਮੈਂ ਕਿਹਾ ਯਾਰ ਦੇਖੋ, ਉਹ ਵੀ ਟਾਈਮ ਯਾਦ ਕਰੋ ਕਿ ਤੁਸੀਂ ਬਸਤੀ ਦਾਨਿਸ਼ਮੰਦਾਂ ਵਿੱਚ ਰਹਿੰਦੇ ਸੀ, ਨਾਲ ਦੇ ਘਰ ਵਾਲਾ ਵੀ ਤੁਹਾਨੂੰ ਕੋਈ ਜਾਣਦਾ ਨਹੀਂ ਸੀਗਾ, ਕਿਹੜਾ ਫੋਟੋ ਕਰਾਉਣ ਆਉਂਦਾ ਸੀ ਤੇ ਕਿਹੜਾ ਤੁਹਾਡੇ ਨਾਲ ਸੈਲਫੀਆਂ ਕਰਾਉਣ ਆਉਂਦਾ ਸੀ, ਪਹਿਲਾਂ ਦੱਸੋ।
ਹਾਂਜੀ ਹਾਂਜੀ ਜੀ।
ਜੇ ਤੁਹਾਡੇ ਨਾਲ ਕੋਈ ਅੱਜ ਫੋਟੋ ਕਰਾਉਣ ਆਉਂਦਾ ਆ, ਤੁਹਾਨੂੰ ਦੇਖ ਕੇ ਪਛਾਣ ਕੇ ਫੋਟੋ ਕਰਾਉਣ ਆਉਂਦਾ, ਤੁਹਾਡੇ ਆਟੋਗ੍ਰਾਫ ਤੇ ਚਲੋ ਜ਼ਮਾਨਾ ਚਲ ਗਿਆ ਪਰ ਫਿਰ ਵੀ ਤੁਹਾਡੇ ਕੋਲ ਆਉਂਦੇ ਨੇ, ਤੇ ਯਾਰ ਸ਼ੁਕਰ ਕਰੋ ਉਸ ਮਾਲਕ ਦਾ ਕਿ ਸ਼ੁਕਰ ਆ ਮਾਲਕਾ ਸਾਡੀ ਪਹਿਚਾਣ ਬਣੀ, ਸਾਡੇ ਨਾਲ ਕੋਈ ਫੋਟੋ ਕਰਾਉਣ। ਮੈਂ ਐਕਚੁਅਲੀ ਪਰਸਨਲੀ ਇੱਦਾਂ ਦਾ ਬੰਦਾ ਆ ਨਾ, ਤੇ ਇਹ ਸੋਚ ਕਰਦਾ ਹੁੰਨਾ। ਤੇ ਉਹਨਾਂ ਨੇ ਫਿਰ ਬਹੁਤ ਜਲੂਸ ਜਿਹਾ ਕੱਢ ਦਿੱਤਾ ਤੇ ਫਿਰ ਐਂਡ ਤੇ ਮੈਨੂੰ ਬੋਲਣਾ ਪਿਆ ਤੇ ਫਿਰ ਬੜਾ ਕੁਛ ਉਹ ਵੀਡੀਓ ਨੇ ਤਾਂ ਬਹੁਤ ਤਰਥੱਲੀਆਂ ਮਚਾਤੀਆਂ ਤੇ ਪਤਾ ਸਾਰਿਆਂ ਨੂੰ ਸੀਗਾ ਪਰ ਕੋਈ ਬੋਲਦਾ ਨਹੀਂ ਭਾਜੀ, ਦੁੱਖ ਇਸ ਗੱਲ ਦਾ ਕੋਈ ਬੋਲਦਾ ਨਹੀਂਗਾ। ਮੇਰੀ ਕਿਸੇ ਕਲਾਕਾਰਾਂ
ਪਰ ਹੈ ਤਾਂ ਭਾਜੀ ਗਲਤ ਹੈ। ਪਰ ਇਹ ਕਿੱਦਾਂ ਦੇਖਦੇ ਹੋ ਤੁਸੀਂ, ਜਿਵੇਂ ਤਕਰੀਬਨ ਭਾਜੀ ਇਹ ਜਿਹੜੇ ਸੂਫੀ ਆਰਟਿਸਟ ਨੇ, ਮਤਲਬ ਕਿ ਕੁਛ ਦੋ ਚਾਰਾਂ ਨੂੰ ਛੱਡ ਕੇ ਬਾਕੀਆਂ ਤਕਰੀਬਨ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਹੀ, ਕਿਸੇ ਦਾ ਕੋਈ ਲਵ ਅਫੇਅਰ ਸਾਹਮਣੇ ਆ ਜਾਂਦਾ ਤੇ ਵਿਆਹ ਕਿਸੇ ਨੇ ਦੋ ਦੋ ਕਰਾਏ ਹੋਏ ਆ, ਤਿੰਨ ਤਿੰਨ ਵੀ ਕਰਾਏ ਹੋਏ ਆ, ਕਿਸੇ ਨੇ ਦੋ ਦੋ ਵਿਆਹ ਕਰਾਉਣ ਤੋਂ ਬਾਅਦ ਵੀ ਨਾਲ ਸਹੇਲੀਆਂ ਵੀ ਰੱਖੀਆਂ ਹੋਈਆਂ ਜਾਂ ਮਤਲਬ ਕਿ ਉਹਨਾਂ ਨੇ ਬੁਆਏਫਰੈਂਡ ਰੱਖੇ ਹੋਏ ਆ ਕੁੜੀਆਂ ਨੇ। ਸੋ ਇਹ ਚੀਜ਼ਾਂ ਦੇਖਦੇ ਕਿਵੇਂ, ਕੀ ਕਲਚਰ ਹੈਗਾ ਇਹ ਪੰਜਾਬ ਨੂੰ? ਜਿਹੜੇ ਬੰਦੇ ਸਟੇਜ ਦੇ ਉੱਤੇ ਬੈਠ ਕੇ ਯੂਥ ਨੂੰ ਆਪਣੇ ਮਗਰ ਲਗਾਉਂਦੇ ਆ, ਉਹ ਆਪਣੀ ਸੋਸ਼ਲ ਮੀਡੀਆ ਉੱਤੇ ਇਹੋ ਜਿਹੀਆਂ ਫੋਟੋਆਂ ਜਾਂ ਵੀਡੀਓਜ਼ ਪੋਸਟ ਕਰਨ ਤੋਂ ਬਾਅਦ ਉਹ ਕਿੱਦਾਂ ਦਾ ਮੈਸੇਜ ਦਿੰਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈ ਇਹ ਗੱਲ।
ਤੁਸੀਂ ਵੀ saatie ਸਾਹਿਬ ਇੱਕ ਘਰਾਣੇ ਵਿੱਚੋਂ, ਸੰਗੀਤ ਨਾਲ ਤੁਹਾਡਾ ਬੜਾ ਵਾਹ ਵਾਸਤਾ ਰਿਹਾ। ਤੁਸੀਂ 20 ਕੁ ਸਾਲ ਪਿੱਛੇ, 15 ਸਾਲ ਪਿੱਛੇ ਲੈ ਜਾਓ, ਬਹੁਤਾ ਪਿੱਛੇ ਜਾਣ ਦੀ ਲੋੜ ਨਹੀਂ, 10 ਸਾਲ ਹੀ ਚਲੋ ਲੈ ਜਾਓ।
ਜੀ।
10-15 ਸਾਲ ਪਹਿਲਾਂ ਕੀ ਇਹ ਸਟਾਈਲ ਸੀਗਾ ਗਾਇਕੀ ਦਾ?
ਬਿਲਕੁਲ ਨਹੀਂ ਭਾਜੀ,
ਬਿਲਕੁਲ ਨਹੀਂ ਸੀ ਨਾ। 10-15 ਸਾਲ, 15 ਕੁ ਸਾਲ ਪਹਿਲਾਂ ਕੌਣ ਬੌਂਸਰ 20-20 ਬੌਂਸਰ ਲੈ ਕੇ ਚੱਲਦਾ ਹੁੰਦਾ ਸੀਗਾ?
ਕੋਈ ਨਹੀਂ ਰੱਖਦਾ ਸੀ ਭਾਜੀ।
ਦੱਸੋ, ਕੋਈ ਨਹੀਂ ਸੀ ਬੌਂਸਰ ਰੱਖਦਾ, ਹਨਾ। ਤੇ ਕਿੰਨੀ ਸਾਦਗੀ ਹੁੰਦੀ ਸੀ ਕਲਾਕਾਰਾਂ ਵਿੱਚ, ਇੱਕੋ ਹੀ ਗੱਡੀ 'ਚ ਉਸੇ ਮਿਊਜ਼ੀਸ਼ੀਅਨ ਵੀ ਹੋਣੇ, ਉੱਪਰ ਸਾਊਂਡ ਰੱਖੀ ਹੋਣੀ, ਉਸੇ ਗੱਡੀ 'ਚ ਮੇਨ ਆਰਟਿਸਟ ਨੇ ਹੋਣਾ, ਮਿਊਜ਼ੀਸ਼ੀਅਨ ਸਾਰੇ। ਅਸੀਂ ਉਹ ਸਮਾਂ ਦੇਖਿਆ ਹੋਇਆ ਆ। ਤੇ ਉਹ ਸਮੇਂ ਦੇ ਕਲਾਕਾਰ ਅੱਜ ਵੀ, ਸਰਦੂਲ ਸਿਕੰਦਰ ਸਾਹਿਬ ਦੇ ਨਾਲ ਤੁਸੀਂ ਕਿੰਨੇ ਕੁ ਬੋਡੀਗਾਰਡ ਦੇਖੇ ਨੇ, ਬੌਂਸਰ ਦੇਖੇ ਨੇ?
ਜੀ। ਕੋਈ ਨਹੀਂ ਭਾਜੀ, ਬਿਲਕੁਲ ਵੀ ਨਹੀਂ।
ਗੁਰਦਾਸ ਮਾਨ ਸਾਹਿਬ ਤੋਂ ਵੱਡਾ, ਗੁਰਦਾਸ ਮਾਨ ਸਾਹਿਬ ਤੋਂ ਵੱਡਾ ਸਟਾਰ ਕਿਹੜਾ ਦੱਸੋ ਪਹਿਲਾਂ ਮੈਨੂੰ? ਉਸ ਬੰਦੇ ਨਾਲ ਕਿੰਨੇ ਕੁ ਬੌਂਸਰ ਹੁੰਦੇ ਨੇ, ਹੈਨਾ?
ਨਹੀਂ, ਈਵਨ ਕਿ ਹੰਸ ਭਾਜੀ ਦੇ ਨਾਲ ਕੋਈ ਨਹੀਂ, ਹੰਸ ਭਾਜੀ ਦੇ ਨਾਲ ਕੋਈ ਨਹੀਂ ਸੀਗਾ।
ਇਹ ਜਿਹੜਾ ਐਕਚੁਅਲੀ ਹਾਂ ਬਿਲਕੁਲ ਨਹੀਂ ਸੀਗਾ।
ਹੁਣ ਪਿੱਛੇ ਜੇ ਆਫਿਸ ਵੀ ਆਏ ਆ ਉਸ ਟਾਈਮ ਵੀ।
ਹੁਣ ਤੋਂ ਚਲੋ ਰਾਜਨੀਤੀ ਵਿੱਚ ਆ ਗਿਆ ਤਾਂ ਸਰਕਾਰ ਨੇ ਪੁਲਿਸ ਦਿੱਤੇ ਹੋਏ ਨੇ, ਅਦਰਵਾਈਜ਼ ਬੌਂਸਰ ਬੌਂਸਰ ਕਦੇ ਵੀ ਨਹੀਂ।
ਬਿਲਕੁਲ ਬਿਲਕੁਲ, ਬਾਊਂਸਰ ਵਗੈਰਾ ਨਹੀਂ, ਉਹ ਸਰਕਾਰੀ ਜਿਹੜੇ ਬਸ ਜਿਹੜੇ ਹੈਗੇ ਉਹਨਾਂ ਕੋਲ।
ਸਾਡੇ ਆਪਣੇ ਬੱਚੇ ਮੇਰੇ ਪਤੀ, ਹਾਂ, ਜੇ ਅਸੀਂ ਨਹੀਂ, ਨਵਰਾਜ ਯੁਵਰਾਜ ਸਾਡੇ ਮੇਰੇ ਭਤੀਜੇ ਸੁਪਰਸਟਾਰ ਨੇ, ਉਹਨਾਂ ਨਾਲ ਬੌਂਸਰ ਕਦੇ ਨਹੀਂ ਹੁੰਦੇ ਇੱਦਾਂ, ਹਨਾ। ਮੈਂ ਆਈ ਮੀਨ ਟੂ ਸੇ ਕਿ ਫੁਕਰਾਪਨ ਬਹੁਤਾ ਹੋ ਗਿਆ, ਗਾਣਾ ਗੁਣਾ ਘੱਟ ਹੋ ਗਿਆ। ਅੱਜ ਕੱਲ੍ਹ ਲੋਕ ਦਿਖਾਵਾ ਇੰਨਾ ਕੁ ਹੋ ਗਿਆ ਕਿ ਲੋਕੀ ਫੇਰ ਕਈਆਂ ਨੂੰ ਤਲਖੀਆਂ ਜਿਹੀਆਂ ਹੋਣੀਆਂ ਨੇ।
ਜੇ ਰੱਬ ਨੇ ਤੁਹਾਨੂੰ ਥੋੜ੍ਹਾ ਬਹੁਤਾ ਚੇਨ ਚੂਨ ਲੈਣ ਵਾਸਤੇ ਦੇ ਦਿੱਤੇ ਪੈਸੇ, ਮੁੰਦੀਆਂ ਛੰਦੀਆਂ ਦੋ ਚਲੋ ਪਾ ਲਈਆਂ, ਲੋਕਾਂ ਨੇ ਇਹ ਸ਼ੁਰੂ ਕਰਤਾ ਕਿ ਸੰਗਲ ਜਿਹਾ ਪਾ ਕੇ ਨਾ ਗਲਾਂ ਦੇ ਵਿੱਚ, ਇੱਕੋ ਹੀ, ਇਹ ਗਰੰਟੀ ਮੈਂ ਦਿੰਦਾ, ਇੱਕੋ ਹੀ ਸੋਨੇ ਦੀ ਹੁੰਦੀ ਹੈ ਚੇਨ ਉਹਦੇ ਵਿੱਚ, ਬਾਕੀ ਸਾਰਾ ਪਿੱਤਲ ਹੀ ਹੁੰਦਾ, ਬਾਕੀ ਸਾਰਾ ਪਿੱਤਲ ਹੁੰਦਾ।
ਬਾਕੀ ਸਾਰੀਆਂ ਨਕਲੀ ਜੀ।
150 ਰੁਪਈਏ ਦੀਆਂ ਕਿੰਨੀਆਂ ਹੀ ਆ ਜਾਂਦੀਆਂ, ਉਹ ਪਾ ਕੇ ਤੇ ਫਿਰ ਤੋਰ ਇੱਦਾਂ ਭਲਵਾਨਾਂ ਵਾਂਗੂ। ਤੇ ਇਹਨਾਂ ਚੀਜ਼ਾਂ ਤੋਂ ਭਾਜੀ ਮੈਨੂੰ ਤਲਖੀਆਂ ਜਿਹੀਆਂ ਹੁੰਦੀਆਂ, ਗੁੱਸਾ ਆਉਂਦਾ ਵੀ ਤੁਸੀਂ ਫੁਕਰਾਪਨ ਕਿਉਂ ਕਰਦੇ ਆ। ਫਿਰ ਉਹਨਾਂ ਦੇ ਕਮੈਂਟ ਵੀ ਨਹੀਂ ਪੜ੍ਹਦੇ ਉਹ, ਲੋਕਾਂ ਨੇ ਵੀ ਚੰਗੀ ਫਿਰ ਧੀ ਭੈਣ ਇੱਕ ਕੀਤੀ ਹੁੰਦੀ ਹੈ, ਹਨਾ। ਮੈਨੂੰ ਇਹ ਹੈ ਵੀ ਤੁਸੀਂ ਆਪਣਾ ਕੰਮ ਕਰੋ, ਮਾਲਕ ਦਾ ਸ਼ੁਕਰ ਕਰੋ ਕਿ ਤੁਹਾਨੂੰ ਲੋਕੀ ਜਾਣਨ ਲੱਗੇ ਨੇ, ਤੁਹਾਨੂੰ ਪੈਸਾ, ਸ਼ੋਹਰਤ ਹਰ ਚੀਜ਼ ਦਿੱਤੀ ਆ, ਸ਼ੁਕਰ ਕਰਿਆ ਕਰੋ ਮਾਲਕ ਦਾ, ਫੁਕਰੀਆਂ ਕਾਹਤੋਂ ਮਾਰਨੀਆਂ। ਜਿਹੜੀ ਤੁਸੀਂ ਕੀਤੀ ਹੈ ਸੂਫੀ ਸਿੰਗਰਾਂ ਵਾਲੀ ਗੱਲ, ਉਹ ਭਾਜੀ ਦੋ ਚਾਰ ਨੂੰ ਛੱਡ ਕੇ ਬਾਕੀ ਸਿਰਫ ਜਿੰਨੀ ਦੇਰ ਸਟੇਜ ਤੇ ਆ ਨਾ, ਓਨੀ ਕੁ ਦੇਰ ਹੀ ਸੂਫੀ ਆ ਉਹ।
ਹਾਂਜੀ,
ਸਟੇਜ ਤੋਂ ਬਾਅਦ ਉਹ ਕੀ ਨੇ ਮੈਂ ਜਾਣਦਾ ਪਰਸਨਲੀ। ਮੈਂ ਕਲਾਕਾਰਾਂ ਨੇ ਸਾਰੀ ਉਮਰ ਰਿਹਾ ਹੈ, ਮੈਨੂੰ ਪਤਾ ਹੈ ਅੰਦਰਲੀਆਂ ਗੱਲਾਂ। ਮੈਂ ਤਦੇ ਤਦੇ ਕਈ ਵਾਰੀ ਮੈਂ ਬੋਲ ਪੈਂਦਾ ਹੁੰਨਾ। ਕੋਈ ਕੰਮ ਕਰਦਾ ਸੋਹਣਾ, ਜਿਹੜੇ ਚੰਗਾ ਕੰਮ ਕਰਦੇ ਆਪਾਂ ਤਾਰੀਫ ਵੀ ਰੱਜ ਕੇ ਕਰੀਦੀ ਹੈ, ਹਨਾ। ਤੁਸੀਂ ਇਹ ਵੀ ਦੇਖਦੇ ਹੋ, ਜਿੱਦਾਂ ਸਰਦੂਲ ਭਾਜੀ ਦਾ ਨਾਮ ਲਿਆ, ਗੁਰਦਾਸ ਭਾਜੀ ਵਰਗਾ ਸੁਪਰਸਟਾਰ ਨੇ, ਕੋਈ ਸਾਡੇ ਘਰ ਦੇ ਵਿੱਚ ਸੁਪਰਸਟਾਰ ਨੇ ਹੰਸ ਭਾਜੀ। ਮੇਰੇ ਵਾਸਤੇ ਦੇਖੋ ਜੀ, ਮੇਰੇ ਵਾਸਤੇ ਸਭ ਤੋਂ ਵੱਡਾ ਸੁਪਰਸਟਾਰ ਤਾਂ ਹੰਸ ਭਾਜੀ ਆ, ਹਨਾ।
ਹੰਸ ਭਾਜੀ ਬਿਲਕੁਲ, ਉਹ ਹੈ ਵੀ ਨੇ ਔਰ ਤੁਹਾਡੇ ਵਾਸਤੇ ਤਾਂ ਕੀ, ਉਹ ਦੁਨੀਆ ਵਾਸਤੇ ਭਾਜੀ ਸਟਾਰ ਨੇ, ਸੁਪਰ ਸਟਾਰ ਹੀ ਨੇ
ਹਾਂਜੀ ਜੀ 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 ਜੀ, ਮੇਰੇ ਵਾਸਤੇ ਹੰਸ ਭਾਈ ਤੋਂ ਵੱਡਾ ਕੋਈ ਨਹੀਂ, ਔਰ ਇਹ ਸੱਚਾਈ ਵੀ ਹੈ, ਹਨਾ।
ਜੀ।
ਤੇ ਗੱਲ ਇਹ ਹੈ ਕਿ ਤੁਸੀਂ ਮੇਰੀ ਕਿਸੇ ਕਲਾਕਾਰ ਨਾਲ ਪਰਸਨਲ ਨਹੀਂ ਗੀ, ਕਲਾਕਾਰਾਂ ਇਕੱਲਿਆਂ ਤੇ ਨਹੀਂ ਮੈਂ ਬੋਲਦਾ। ਜਿਹੜਾ ਮੈਨੂੰ ਚੀਜ਼ ਨਹੀਂ ਚੰਗੀ ਲੱਗਦੀ ਫਿਰ ਉਹ ਮੈਂ ਥੋੜ੍ਹਾ ਜਿਹਾ ਗੱਲ-ਗੁੱਲ ਕਰ ਦਿੰਦਾ ਹੁੰਦਾ। ਬਸ ਇਹ ਹੈ ਕਿ ਲੋਕੀ ਕਮੈਂਟਾਂ ਵਿੱਚ ਗੱਲ ਕਰਦੇ ਆ, ਮੈਂ ਕੈਮਰੇ ਤੇ ਤੇ ਮਾਈਕ ਤੇ ਬੋਲ ਦੇਣਾ, ਫਰਕ ਇਹੀ ਹੈ ਬਸ।
ਪਰ ਜਿਹੜਾ ਮੈਂ ਕਿਹਾ ਕਿ ਵਿਆਹ ਵਾਲਾ ਸਿਲਸਿਲਾ, ਇਹ ਕਲਚਰ ਕਿੱਧਰੋਂ ਆਇਆ ਹੋਇਆ ਹੈ, ਕਿੱਧਰ ਜਾ ਰਿਹਾ, ਸਮਝ ਆ ਰਹੀ ਹੈ ਕੁਝ?
ਇਹਨਾਂ ਬਾਰੇ ਮੈਂ ਬੋਲਿਆ ਹੋਇਆ ਪਹਿਲੋਂ ਵਿਆਹਾਂ ਵਿਊਹਾਂ ਬਾਰੇ। ਦੇਖੋ, ਜਦੋਂ ਤੁਹਾਡੇ ਕੋਲ ਕੱਖ ਵੀ ਨਹੀਂ ਹੁੰਦਾ, ਜਦੋਂ ਤੁਸੀਂ ਸੰਘਰਸ਼ ਕਰ ਰਹੇ ਹੁੰਦੇ, ਉਹੀ ਵਿਚਾਰੀ ਤੀਵੀਂ ਆ ਜਿਹੜੀ ਵਾਈਫ ਆ, ਤੁਹਾਡੇ ਵਾਸਤੇ ਹਰ ਚੀਜ਼ ਕਰਦੀ ਆ ਤੁਹਾਡੇ ਵਾਸਤੇ, ਨਾਲ ਉਹ ਵੀ ਸੰਘਰਸ਼ ਕਰ ਰਹੀ ਹੁੰਦੀ, ਨਾਲ ਬੱਚੇ ਪਾਲ ਰਹੀ ਹੁੰਦੀ, ਤੁਹਾਨੂੰ ਤੋਰਨਾ, ਤੁਹਾਡੇ ਹਰ ਚੀਜ਼ ਦਾ ਖਿਆਲ ਰੱਖਦੀ ਉਹੀ ਤੀਵੀਂ। ਤੇ ਜਦੋਂ ਤੁਹਾਨੂੰ ਹੌਲੀ ਹੌਲੀ ਸਕੂਟਰ ਮਿਲਦਾ, ਫਿਰ ਕਾਰ ਮਿਲਦੀ ਆ, ਫਿਰ ਵੱਡੀਆਂ ਕਾਰਾਂ ਮਿਲ ਜਾਂਦੀਆਂ, ਫਿਰ ਬੈਂਕ ਬੈਲੈਂਸ ਹੋ ਜਾਂਦਾ ਤੇ ਤੁਹਾਨੂੰ ਸ਼ੋਹਰਤ ਮਿਲ ਜਾਂਦੀ ਆ, ਲੋਕੀ ਜਾਣਨ ਲੱਗ ਜਾਂਦੇ ਨੇ, ਤੇ ਫਿਰ ਤੁਹਾਨੂੰ ਉਸੇ ਹੀ ਵਾਈਫ ਤੋਂ ਤੁਸੀਂ ਕਿੱਦਾਂ ਅੱਕ ਜਾਂਦੇ ਹੋ?
ਬਿਲਕੁਲ
ਫਿਰ ਇੱਕ ਨਹੀਂ ਬਾਬਾ ਜੀ, ਕਈ ਕਈ ਫਿਰ ਅੱਛਾ ਸੋਸ਼ਲ ਮੀਡੀਆ ਤੇ ਆਉਂਦੇ ਆ, ਮੇਰੀ ਵਾਈਫ ਇੱਦਾਂ, ਤੇ ਉਹ ਫਿਰ ਵਾਈਫ ਵੀ ਵਿਚਾਰੀ ਰੌਲਾ ਪਾਉਣਾ ਹੀ ਆ, ਕਿਉਂਕਿ ਉਹਨੇ ਸਾਰੀ ਉਮਰ ਤੁਹਾਡੇ ਨਾਲ ਸੰਘਰਸ਼ ਕੀਤਾ, ਤੁਹਾਡੇ ਬਰਾਬਰ ਦਾ ਸੰਘਰਸ਼ ਕੀਤਾ। ਜੋ ਤੁਹਾਨੂੰ ਪੈਸਾ ਸ਼ੋਹਰਤ ਮਿਲ ਗਈ, ਤੁਹਾਨੂੰ ਹੋਰ ਮਿਲ ਜਾਂਦੀਆਂ, ਫਿਰ ਤੁਸੀਂ ਉਸੇ ਚਿਹਰੇ ਤੋਂ ਅੱਕ ਜਾਂਦੇ ਆ, ਉਸੇ ਸਰੀਰ ਤੋਂ ਅੱਕ ਜਾਂਦੇ ਹੈ ਨਾ।
ਜੀ।
ਮੈਂ ਨਾਮ ਤਾਂ ਆਪਾਂ ਕੀ ਲੈਣਾ, ਤੁਸੀਂ ਤੇ ਇੱਕ ਵਿਆਹ ਦੀ ਗੱਲ ਕੀਤੀ ਆ, ਇੱਥੇ ਤਾਂ ਬਾਬਾ ਜੀ ਚਾਰ ਚਾਰ ਵਿਆਹ ਕੀਤੇ ਹੋਏ ਨੇ ਜਿਹੜੇ ਲੋਕਾਂ ਨੂੰ ਪਤਾ ਆ, ਜਿਹੜੇ ਆਰਟਿਸਟਾਂ ਨੂੰ ਪਤਾ, ਚਾਰ ਚਾਰ ਤੋਂ ਉਹ ਵਿਆਹ ਕੀਤੇ ਹੋਏ ਨੇ।
ਹੂੰ,
ਫਿਰ ਕਲਾਕਾਰ ਐਸੇ ਵੀ ਨੇ, ਸੌਰੀ ਟੂ ਸੇ, ਕਈਆਂ ਨੇ ਕਹਿਣਾ ਯਾਰ ਇਹ ਬੰਦਾ ਸਾਰਾ ਕੁਝ ਹੀ ਬੋਲ ਜਾਂਦਾ। ਜਿਹੜੇ ਸ਼ਹਿਰ ਦੇ ਵਿੱਚ, ਜਿਹੜੇ ਮੁਲਕ ਦੇ ਵਿੱਚ ਜਾਂਦੇ ਨੇ ਨਾ, ਬਾਹਰਲੇ ਮੁਲਕਾਂ ਵਿੱਚ, ਹਰ ਸ਼ਹਿਰ ਦੇ ਵਿੱਚ ਇਹਨਾਂ ਨੇ ਆਪਣੇ ਆਪਣੇ ਵਿਆਹਾਂ ਵਾਲੇ ਸਿਸਟਮ ਰੱਖੇ ਹੋਏ ਨੇ।
ਇਹ ਤਾਂ ਹੈ ਭਾਜੀ, ਇਹ ਤਾਂ ਮੈਂ ਮਤਲਬ ਕਿ ਪਤਾ ਹੈ, ਬਸ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ।
ਨਾਮ ਲਵਾਂਗਾ ਤੇ ਗੱਲਾਂ ਬਹੁਤ।
ਪਤਾ ਸਾਰਾ ਕੁਝ ਹੀ ਹੁੰਦਾ ਹੈ, ਇੰਡਸਟਰੀ ਦੇ ਵਿੱਚ ਆਪਾਂ ਰਹਿੰਦੇ ਹਾਂ ਇੰਨੇ ਟਾਈਮ ਤੋਂ ਉੱਤੋਂ ਕਿ ਕਿਹੜੇ ਬੰਦੇ ਨੇ ਕੀ ਰੱਖਿਆ ਹੋਇਆ।
ਹਾਂ, ਚਾਰ ਚਾਰ ਵਿਆਹ ਤੇ ਕਈਆਂ ਕਲਾਕਾਰ ਦੇ, ਕਈਆਂ ਕਲਾਂ ਦੇ ਚਾਰ ਚਾਰ ਵਿਆਹ, ਤੁਹਾਨੂੰ ਵੀ ਪਤਾ ਹੀ ਹੋਣਾ।
ਬਿਲਕੁਲ ਭਾਜੀ, ਬਹੁਤ ਚੰਗੀ ਤਰ੍ਹਾਂ ਪਤਾ।
<laughs> ਸੋ ਇਹ ਗੱਲ ਐਕਚੁਅਲੀ ਚਲੋ ਪਰ ਗਲਤ ਆ ਭਾਜੀ। ਇਹ ਮੈਂ ਬਹੁਤ ਇਸ ਚੀਜ਼ ਤੋਂ ਖਫਾ ਹੋ ਜਾਂਦਾ ਕਈ ਵਾਰੀ ਕਿ ਤੁਸੀਂ ਯਾਰ ਕਿੱਦਾਂ ਤੁਸੀਂ ਉਸ ਵਾਈਫ ਤੋਂ ਅੱਕ ਜਾਂਦੇ ਜਦੋਂ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ, ਪਹਿਲੋਂ ਕਿਉਂ ਨਹੀਂ ਤੁਹਾਨੂੰ ਇਹੋ ਚੀਜ਼ਾਂ ਚੇਤੇ ਆਉਂਦੀਆਂ, ਹਨਾ? ਤੇ ਉਹੋ ਜਿਹੀਆਂ, ਅੱਛਾ ਇਕੱਲੇ ਗਾਉਣ ਵਾਲਿਆਂ ਦਾ ਕਸੂਰ ਨਹੀਂ, ਜੇ ਅਸੀਂ ਕਹੀਏ ਬੰਦੇ ਹੀ ਇਦਾਂ ਦੇ ਆ।
ਕੁੜੀਆਂ ਵੀ।
ਹੁਣ ਦੇਖੋ ਨਾ, ਜਿਸ ਕੁੜੀ ਨੂੰ ਪਤਾ ਵੀ ਆ ਵੀ ਇਹ ਵਿਆਹਿਆ ਹੋਇਆ, ਇਹਦੇ ਬੱਚੇ ਵੀ ਆ, ਦੋ ਤਿੰਨ ਵਿਆਹ ਪਹਿਲੋਂ ਹੋਏ ਆ, ਉਹ ਕੁੜੀ ਕਿੱਦਾਂ ਕਹੂਗੀ ਵੀ ਮੈਂ ਤੇਰੇ ਨਾਲ ਜਾ ਕੇ ਤੇਰੇ ਘਰ ਵਸ ਜਾਵਾਂ? ਕੁੜੀਆਂ ਦਾ ਵੀ ਉਨਾ ਹੀ ਕਸੂਰ ਆ ਬਰਾਬਰ ਦਾ, ਇਕੱਲੇ ਬੰਦਿਆਂ ਦਾ ਹੀ ਨਹੀਂ।